ਧੀ ਦੇ ਨਾਂ ਸਿਰ ਉੱਤੇ ਚੁੰਨੀ ਠਹਿਰਦੀ। ਇਸ ਵਿਸ਼ੇ ਤੇ ਕਹਿੰਦੇ ਚੁੱਪ ਭਲੀ ਏ, ਫਿਰ ਚਿੱਤ ਕਰੇ ਖਾ ਲਈਏ ਜੀ ਪੁੜੀ ਜ਼ਹਿਰ ਦੀ।
ਦੋਸਤੋ, ਆਹ ਵੀਰ ਜਿਹੜੇ ਵੀ ਪਿੰਡ ਦਾ ਹੈਗਾ ਨਾ, ਬੇਨਤੀ ਹੈ ਵੀ ਪਿੰਡ ਵਾਲਿਓ, ਇਹ ਹੀਰਾ ਸਾਂਭ ਲਓ, ਇਹ ਕੋਈ ਆਮ ਬੰਦਾ ਨਹੀਂ। ਦੋਸਤੋ, ਜਦੋਂ ਤੁਸੀਂ ਆਵਾਜ਼ ਸੁਣੋਗੇ ਨਾ ਇਸ ਵੀਰ ਦੀ, ਮੈਂ ਕਹਿੰਦਾ ਵੀ ਜੇ ਇਸ ਨੂੰ ਸਹੀ ਟਾਈਮ ਤੇ ਸਹੀ ਸਪੋਰਟ ਮਿਲੀ ਹੁੰਦੀ ਤਾਂ ਮੈਂ ਕਹਿੰਦਾ ਵੀ ਅੱਜ ਇਹਨੇ ਵੱਡੇ ਵੱਡੇ ਸਿੰਗਰ ਖੂੰਜੇ ਲਾ ਦੇਣੇ ਸੀ। ਹਾਲੇ ਵੀ ਕੁਝ ਨਹੀਂ ਵਿਗੜਿਆ, ਹਾਲੇ ਵੀ ਕੋਈ ਬਾਹਲਾ ਸਮਾਂ ਨਹੀਂ ਟੱਪਿਆ। ਹੁਣ ਵੀ ਜੇ ਤੁਸੀਂ ਸਪੋਰਟ ਕਰੋ ਤਾਂ ਇਹ ਕਈ ਅੱਜ ਲੰਡੂ ਕਲਾਕਾਰਾਂ ਨੂੰ ਖੂੰਜੇ ਲਾ ਸਕਦਾ। ਆਵਾਜ਼ ਸੁਣ ਕੇ ਹੀ ਮਿਹਨਤ ਦਾ ਪਤਾ ਲੱਗਦਾ, ਬੋਲ ਕੇ ਦੱਸਣ ਦੀ ਲੋੜ ਨਹੀਂ। ਦੋਸਤੋ, ਕੱਪੜਿਆਂ ਤੇ ਨਾ ਜਾਇਓ, ਸ਼ਕਲ ਤੇ ਨਾ ਜਾਇਓ, ਆਵਾਜ਼ ਦੇਖਿਓ, ਟੈਲੈਂਟ ਦੇਖਿਓ ਤੁਸੀਂ ਬੰਦੇ ਦਾ। ਸਪੋਰਟ ਕਰਿਓ ਵੱਧ ਤੋਂ ਵੱਧ, ਸੁਣ ਕੇ ਨਜ਼ਾਰਾ ਦੇਖਿਓ ਆਉਂਦਾ ਤੁਸੀਂ, ਵੱਧ ਤੋਂ ਵੱਧ ਹੌਸਲਾ ਅਫਜ਼ਾਈ ਕਰਿਓ।
ਜੇ ਤੁਹਾਨੂੰ ਵਧੀਆ ਲੱਗਾ ਤਾਂ ਪਾ ਦਿਓ, ਨਹੀਂ ਤਾਂ ਦੇਖ ਲਿਓ।
ਨਹੀਂ ਨਹੀਂ, ਕੋਈ ਨਹੀਂ ਭਾਜੀ, ਪਾਵਾਂਗੇ।
ਗੁਰਸਿੱਖ ਸਾਰਾ ਪਰਿਵਾਰ ਆਖਦਾ, ਗੁਰਸਿੱਖ ਸਾਰਾ ਪਰਿਵਾਰ ਆਖਦਾ, ਗੁਰਸਿੱਖ ਸਾਰਾ ਪਰਿਵਾਰ ਆਖਦਾ, ਓ ਗੁਰਸਿੱਖ ਸਾਰਾ ਪਰਿਵਾਰ ਆਖਦਾ। ਹਾਂ, ਗੁਰਸਿੱਖ ਮੇਰਾ ਪਰਿਵਾਰ ਆਖਦਾ, ਧੀ ਦੇ ਨਾਂ ਸਿਰ ਉੱਤੇ ਚੁੰਨੀ ਠਹਿਰਦੀ। ਇਸ ਵਿਸ਼ੇ ਤੇ ਕਹਿੰਦੇ ਚੁੱਪ ਭਲੀ ਏ, ਫਿਰ ਚਿੱਤ ਕਰੇ ਖਾ ਲਈਏ ਜੀ ਪੁੜੀ ਜ਼ਹਿਰ ਦੀ, ਕਰੇ ਖਾ ਲਈਏ ਜੀ ਪੁੜੀ ਜ਼ਹਿਰ ਦੀ। ਹਾਂ, ਕੰਬਦੀ ਕਲਮ, ਥਮ ਕਲਮ, ਲਿਖਦੀ ਤੂੰ ਸੱਚ, ਕਈਆਂ ਦੇ ਚੁੱਭ ਜਾਣਾ ਇੱਥੇ ਨਿਰਾ ਕੱਚ, ਕਈਆਂ ਦੇ ਚੁੱਭ ਜਾਣਾ ਇੱਥੇ ਨਿਰਾ ਕੱਚ।
ਆਏ ਹਾਏ ਹਾਏ।
ਮਾਰ ਲਿਆ ਸਾਨੂੰ ਮਾੜੀਆਂ ਸ਼ਿਆਤਾਂ, ਬਸ ਕਰੀਏ ਜੀ ਰੱਬ ਦਾ ਏ ਵਾਸਤਾ। ਇਸ ਵਿਸ਼ੇ ਤੇ ਕਹਿੰਦੇ ਚੁੱਪ ਭਲੀ, ਚਿੱਤ ਕਰੇ ਖਾ ਲਈਏ ਜੀ ਪੁੜੀ ਜ਼ਹਿਰ ਦੀ। ਹਾਂ, ਮਾਰ ਲਿਆ ਸਾਨੂੰ ਮਾੜੀਆਂ ਸ਼ਿਆਤਾਂ, ਬਸ ਕਰੀਏ ਜੀ ਰੱਬ ਦਾ ਏ ਵਾਸਤਾ। ਵੱਖੋ ਵੱਖੀ ਆਪਣੇ ਝੰਡੇ ਚੁੱਕੀ ਫਿਰਦੇ, ਪਤਾ ਨਹੀਂ ਕੀ ਭਾਜੀ ਬਣਨਾ ਏ ਪੰਜਾਬ ਦਾ। ਉਹ ਸੱਚ ਬੋਲਿਆ ਤੇ ਬੜੇ ਦੰਗੇ ਹੋਣਗੇ, ਧਰਮ ਦੇ ਨਾਂ ਤੇ ਬੜੇ ਪੰਗੇ ਹੋਣਗੇ। ਕੰਬਦੀ ਕਲਮ ਮੇਰੀ ਲਿਖਦੀ ਤੂੰ ਸੱਚ, ਕਈਆਂ ਦੇ ਚੁੱਭ ਜਾਣਾ ਕਿਤੇ ਨਿਰਾ ਕੱਚ, ਕਈਆਂ ਦੇ ਚੁੱਭ ਜਾਣਾ ਨਿਰਾ ਕੱਚ।
ਆਏ ਹਾਏ। ਆਏ ਹਾਏ। ਕਿਆ ਬਾਤ ਹੈ ਭਾਈ।